ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੀ ਹੋਵੋਗੇ ਪ੍ਰਮਾਤਮਾ ਦੀ ਕਿਰਪਾ ਨਾਲ। ਅਸੀਂ ਵੀ ਸਾਰਾ ਪਰਿਵਾਰ ਠੀਕ ਹਾਂ ਜੀ। ਤੇ ਅੱਜ ਮੈਨੂੰ ਫਿਰ ਜਾਣਾ ਪਿਆ ਸਕੂਲ, ਕਿਉਂਕਿ ਕੱਲ੍ਹ ਵੀ ਮੈਂ ਸਕੂਲ ਗਈ ਸੀ, ਅੱਜ ਵੀ ਮੈਂ ਸਕੂਲ ਗਈ ਸੀਗੀ, ਕਿਉਂਕਿ ਅੱਜ ਜਿਹੜੇ ਬੱਚੇ ਹੈਗੇ ਆ ਛੇਵੀਂ ਕਲਾਸ 'ਚ ਨਵੇਂ ਐਡਮਿਸ਼ਨਾਂ ਲਈਆਂ ਹੈਗੀਆਂ, ਤੇ ਉਹਨਾਂ ਬੱਚਿਆਂ ਦੇ ਅੱਜ ਇਹ ਵਰਦੀ ਦਾ ਨਾਪ ਲਿਆ ਸੀਗਾ। ਤੇ ਫਿਰ ਅਸੀਂ ਵੀ ਅੱਜ ਬੇਟੀ ਦਾ ਨਾਪ ਦੇ ਕੇ ਆਂਦਾ ਵਰਦੀ ਵਾਸਤੇ, ਤੇ ਜੁਲਾਈ ਮਹੀਨੇ ਵਿੱਚ ਬਣ ਕੇ ਆ ਜੂਗੀ। ਨਾ ਛੇੜ। ਬਸ ਹੁਣ ਛੁੱਟੀਆਂ ਹੈਗੀਆਂ, ਤੁਹਾਨੂੰ ਪਤਾ ਹੀ ਬੱਚੇ ਤੇ ਹੁਣ ਬਸ ਲੜਾਈ ਤੋਂ ਇਲਾਵਾ ਤਾਂ ਕੁਛ ਵੀ ਨਹੀਂ ਜਵਾਕਾਂ ਕੋਲੇ। ਇੱਧਰ ਦੇਖੋ, ਇੱਕ ਦੂਜੇ ਦਾ ਨਾ ਹੁਣ ਬਸ। ਹੁਣ ਮੁੰਡਾ ਫੋਨ ਖੋਹ ਕੇ ਲੈ ਕੇ ਤੇ ਕੁੜੀ ਹੁਣ ਮਗਰ ਭੱਜੂਗੀ। ਨਾਮ ਨਹੀਂ ਤੇ ਇੱਕ ਮਿੰਟ ਦੇ ਦੇ ਫੋਨ ਅਭੀ। ਹਾਂਜੀ, ਤੇ ਸਾਡੇ ਵਲੌਗ ਵਧੀਆ ਲੱਗਦੇ ਹੋਣ ਤੁਸੀਂ ਵਲੌਗ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਣਾਵਾਂਗੇ ਆਪਾਂ ਕੱਦੂ ਦਾ ਰਾਇਤਾ। ਕੱਦੂ ਦਾ ਰਾਇਤਾ ਆਪਾਂ ਬਹੁਤ ਸਵਾਦ ਬਣਾਵਾਂਗੇ, ਤੇ ਤੁਸੀਂ ਬਿਨਾਂ ਸਕਿਪ ਕੀਤੇ ਵਲੌਗ ਨੂੰ ਪੂਰਾ ਦੇਖੋ ਵੀ ਆਪਾਂ ਇਹ ਅੱਜ ਵਲੌਗ ਦੇ ਵਿੱਚ ਕੱਦੂ ਦਾ ਰਾਇਤਾ ਤੁਹਾਨੂੰ ਕਿਵੇਂ ਬਣਾਉਣਾ ਦੱਸਦੇ ਹਾਂ। ਤੁਸੀਂ ਆਪਦੇ ਤਰੀਕੇ ਨਾਲ ਬਣਾਉਣਾ, ਬਣਾ ਕੇ ਖਾਧਾ ਹੋਣਾ, ਤੇ ਅੱਜ ਤੁਸੀਂ ਮੇਰੇ ਤਰੀਕਾ ਵੀ ਵੇਖੋ ਮੈਂ ਕੱਦੂ ਦਾ ਰਾਇਤਾ ਕਿਸ ਤਰ੍ਹਾਂ ਬਣਾਉਣੀ ਆ। ਬਹੁਤ ਵਧੀਆ ਬਣਾਉਣੀ ਆ, ਬਹੁਤ ਆਸਾਨ ਤਰੀਕੇ ਨਾਲ ਇਹ ਕੱਦੂ ਦਾ ਰਾਇਤਾ ਬਣ ਜਾਂਦਾ ਹੈਗਾ। ਤੇ ਬਸ ਤੁਸੀਂ ਵਲੌਗ ਦੇ ਨਾਲ ਐਂਡ ਤੱਕ ਬਣੇ ਰਹੋ, ਤੇ ਆਪਾਂ ਹੁਣ ਫਿਰ ਕੱਦੂ ਦਾ ਰਾਇਤਾ ਬਣਾਉਣਾ ਸ਼ੁਰੂ ਕਰਦੇ ਹਾਂ। ਮੈਡਮ ਹੁਣ ਵੇਖਣ ਲੱਗ ਗਈ ਨਾ ਫੋਨ ਪੈ ਕੇ। ਬਸ ਛੁੱਟੀਆਂ 'ਚ ਹੁਣ ਆਹੀ ਕੁਛ ਚੱਲੂਗਾ, ਫੋਨ ਵੇਖ ਲਿਆ, ਬੱਚਿਆਂ ਨੇ ਲੜਾਈ ਕਰ ਲਈ। ਇੱਧਰ ਦੇਖੋ, ਹੁਣ ਮੈਂ ਸਬਜ਼ੀ ਲਈ ਸੀਗੀ ਆਹ ਬੈਂਗਣੀ ਤੇ ਚਿੱਟੇ ਆਲੂ, ਤੇ ਇੱਕ ਸਬਜ਼ੀ ਆਪਾਂ ਲਈਆਂ ਭਿੰਡੀਆਂ। ਹਾਂਜੀ, ਰਾਇਤੇ ਵਾਸਤੇ ਆਪਾਂ ਇੱਕ ਛੋਟਾ ਜਿਹਾ ਕੱਦੂ ਲੈ ਲਿਆ ਗਾ। ਡੰਡੀ ਹਟਾ ਦਾਂਗੇ, ਆਹ ਪਾਸਾ ਹਟਾ ਦਾਂਗੇ ਤੇ ਪਤਲਾ ਪਤਲਾ ਇਹਦਾ ਛਿਲਕਾ ਲਾਹ ਦਾਂਗੇ। ਕੱਦੂ ਨੂੰ ਹੁਣ ਛਿੱਲ ਲਿਆ, ਹੁਣ ਆਪਾਂ ਇਸ ਤਰ੍ਹਾਂ ਵਿਚਾਲੋਂ ਚੀਰ ਲੈਣਾ ਗਾ, ਇਹਦੀ ਆਪਾਂ ਚਾਰ ਪਾਰਟ ਕਰ ਲਾਂਗੇ। ਕੱਦੂ ਵੇਖ ਲਓ ਕੱਚਾ ਗਾ। ਜਦੋਂ ਵੀ ਆਪਾਂ ਕੱਦੂ ਦਾ ਰਾਇਤਾ ਬਣਾਉਣਾ ਨਾ, ਤੇ ਕੱਦੂ ਕੱਚਾ ਹੋਣਾ ਚਾਹੀਦਾ, ਜਾਂ ਸਬਜ਼ੀ ਬਣਾਉਣੀ ਆ ਜਾਂ ਆਪਾਂ ਰਾਇਤਾ ਬਣਾਉਣਾ, ਤੇ ਜੇ ਕੱਦੂ ਕੱਚਾ ਹੋਊਗਾ ਨਾ ਤੇ ਸਬਜ਼ੀ ਸਵਾਦ ਬਣਦੀ ਹੈ ਤੇ ਰਾਇਤਾ ਵੀ ਸਵਾਦ ਬਣਦਾ। ਹੁਣ ਆਪਾਂ ਇੱਕ ਲੈ ਲਾਂਗੇ ਇੱਕ ਕੱਦੂਕਸ਼, ਤੇ ਜਿਹੜਾ ਆਪਾਂ ਆਹ ਮੋਟਾ ਜਿਹਾ ਪਾਸਾ ਨਾ, ਇੱਕ ਤਾਂ ਹੁੰਦਾ ਮੀਡੀਅਮ ਜਿਹਾ ਸਾਈਜ਼, ਇਹਦੇ ਤੇ ਨਹੀਂ, ਜਿਹੜਾ ਥੋੜ੍ਹਾ ਜਿਹਾ ਮੋਟਾ ਹੁੰਦਾ ਗਾ, ਇਹ ਤੋਂ ਥੋੜ੍ਹਾ ਜਿਹਾ ਮੋਟਾ ਹੁੰਦਾ ਹੈਗਾ, ਉਹਦੇ ਤੇ ਆਪਾਂ ਕੱਦੂ ਨੂੰ ਕੱਦੂਕਸ਼ ਕਰ ਲਾਂਗੇ। ਚਾਹੇ ਤੁਸੀਂ ਬਰੀਕ ਬਰੀਕ ਕੱਟ ਵੀ ਸਕਦੇ ਆ, ਵੈਸੇ ਤਾਂ ਇਸ ਤਰ੍ਹਾਂ ਕੱਦੂਕਸ਼ ਕਰਾਂਗੇ ਨਾ ਤੇ ਫਿਰ ਕੱਦੂ ਜਿਹੜਾ ਨਰਮ ਛੇਤੀ ਹੋ ਜਾਂਦਾ ਹੈ। ਹਾਂਜੀ, ਹੁਣ ਆਪਾਂ ਗੈਸ ਤੇ ਆ ਗਏ ਹਾਂ ਤੇ ਕੱਦੂ ਆਪਾਂ ਕੱਦੂਕਸ਼ ਕਰ ਲਿਆ ਸੀਗਾ, ਤੇ ਗੈਸ ਤੇ ਆਪਾਂ ਇੱਧਰ ਕੜਾਹੀ ਰੱਖ ਲਈ। ਕੜਾਹੀ ਦੇ ਵਿੱਚ ਨਾ ਅੱਧਾ ਕੁ ਚਮਚਾ ਰਿਫਾਈਂਡ ਤੇਲ ਪਾਉਣਾ। ਘਿਓ ਵੀ ਆਪਾਂ ਪਾ ਸਕਦੇ ਹਾਂ, ਰਿਫਾਈਂਡ ਤੇਲ ਵੀ ਆਪਾਂ ਪਾ ਸਕਦੇ ਹਾਂ। ਜੋ ਆਪਾਂ ਸਬਜ਼ੀ ਦੇ ਵਿੱਚ ਵਰਤਦੇ ਹਾਂ ਉਹੀ ਆਪਾਂ ਤੇਲ ਘਿਓ ਵਰਤ ਸਕਦੇ ਹਾਂ। ਹੁਣ ਚੰਗੀ ਤਰ੍ਹਾਂ ਪਹਿਲਾਂ ਤਾਂ ਤੇਲ ਨੂੰ ਗਰਮ ਕਰ ਲਾਂਗੇ। ਹੁਣ ਚੱਕ ਹੀ ਲੈ ਬੁਰਸ਼ ਨੂੰ।
ਨਾ ਸਿੱਟੀ ਨਾ ਅਮਨੀਤ। ਹਾਂਜੀ, ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਿਆ। ਹੁਣ ਅੱਧਾ ਚਮਚ ਪਾ ਦਾਂਗੇ ਸਾਬਤ ਜੀਰਾ ਤੇ ਥੋੜ੍ਹੀ ਜਿਹੀ ਆਪਾਂ ਪਾ ਦਾਂਗੇ ਕਸੂਰੀ ਮੇਥੀ। ਹੁਣ ਇਹਨਾਂ ਨੂੰ ਆਪਾਂ ਪਹਿਲਾਂ ਭੁੰਨ ਲਾਂਗੇ। ਹਲਕਾ ਜਿਹਾ ਭੁੰਨਿਆ ਗਿਆ ਨਾ, ਹੁਣ ਕੱਚਾਪਨ ਜਿਹਾ ਦੂਰ ਨਿਕਲ ਜੂਗਾ। ਹੁਣ ਆਪਾਂ ਪਾ ਦਾਂਗੇ ਕੱਦੂਕਸ਼ ਕੀਤਾ ਹੋਇਆ ਕੱਦੂ। ਹੁਣ ਫੁੱਲ ਫਲੇਮ ਤੇ ਆਪਾਂ ਕੱਦੂ ਨੂੰ ਭੁੰਨ ਲਾਂਗੇ। ਜੇ ਥੋੜ੍ਹਾ ਜ਼ਿਆਦਾ ਸੇਕ ਲੱਗਣ ਲੱਗਿਆ ਨਾ, ਤੇ ਗੈਸ ਨੂੰ ਥੋੜ੍ਹਾ ਜਿਹਾ ਆਪਾਂ ਸਲੋ ਤੇ ਕਰ ਦਾਂਗੇ। ਜਿੰਨਾ ਚਿਰ ਕੱਦੂ ਸੌਫਟ ਨਹੀਂ ਹੁੰਦਾ, ਉਨਾ ਚਿਰ ਕੱਦੂ ਨੂੰ ਆਪਾਂ ਭੁੰਨਣਾ ਗਾ। ਇਸ ਤਰ੍ਹਾਂ ਨਾ ਰਾਇਤਾ ਬਹੁਤ ਵਧੀਆ ਬਣਦਾ ਗਾ
ਇੱਧਰ ਦੇਖੋ ਕਿਵੇਂ ਕਰੀ ਜਾਂਦਾ।
ਤੇ ਬਹੁਤ ਸ਼ਰਾਰਤਾਂ
ਹੁਣ ਸੰਗਦਾ ਆ, ਹੁਣ ਅੰਦਰ ਚੱਲਿਆ ਗਿਆ।
ਕਈ ਵਾਰ ਕਿਸ ਤਰ੍ਹਾਂ ਮਿਲਦਾ ਤੇ ਉਹਨਾਂ ਜਵਾਕ ਬਸ ਬਹੁਤ ਪਰੇਸ਼ਾਨ ਕਰਦੇ।
ਆਹ ਦੇਖੋ, ਬਿੱਲ ਲੈ ਕੇ ਆ ਗਿਆ।
ਆਹ ਬਿੱਲ ਆਹ ਬਿੱਲ ਆਇਆ ਸਾਨੂੰ।
ਉਹ ਪਾਟ ਗਿਆ। ਆ
ਨਾ ਨਹੀਂ ਤੇ ਬਾਹਰ ਬਿੱਲ ਕਈ ਵਾਰ ਮੰਗ ਲੈਂਦੇ ਹੈਗੇ ਬਿੱਲ। ਬਿੱਲ ਤਾਂ ਸਾਨੂੰ ਵੈਸੇ ਜ਼ੀਰੋ ਹੀ ਆਇਆ ਗਾ, ਸ਼ੁਕਰ ਆ ਜ਼ੀਰੋ ਬਿੱਲ ਆਇਆ।
ਅਰਪਣ ਮੰਗੂਗੀ, ਇਹ ਮੰਗੂਗੀ।
ਹਾਂਜੀ, ਕੱਦੂ ਨੂੰ ਆਪਾਂ ਨਾ ਪੰਜ ਛੇ ਮਿੰਟ ਵਾਸਤੇ ਭੁੰਨ ਲਿਆ ਗਾ ਤੇ ਇਸ ਤਰ੍ਹਾਂ ਆਪਾਂ ਕੜਛੀ ਦੇ ਨਾਲ ਹਲਕਾ ਹਲਕਾ ਮੈਸ਼ ਵੀ ਕਰ ਲਿਆ ਸੀਗਾ। ਹੁਣ ਗੈਸ ਕਰ ਦਾਂਗੇ ਬੰਦ। ਉਸੇ ਥਾਲ ਦੇ ਵਿੱਚ ਆਪਾਂ ਕੱਦੂ ਨੂੰ ਹੁਣ ਕੱਢ ਲਾਂਗੇ, ਇਹਨੂੰ ਠੰਡਾ ਹੋਣ ਵਾਸਤੇ ਰੱਖ ਦਾਂਗੇ ਤੇ ਇੱਧਰ ਨਾਲ ਹੀ ਆਪਾਂ ਫਿਰ ਦਹੀਂ ਨੂੰ ਫੈਂਟ ਲਾਂਗੇ। ਹਾਂਜੀ, ਕੱਦੂ ਨੂੰ ਆਪਾਂ ਠੰਡਾ ਕਰ ਲਿਆ ਗਾ ਤੇ ਆਹ ਆਪਾਂ ਵੀਹ ਰੁਪਈਆਂ ਦੀ ਦਹੀਂ ਲਿਆਂਦੀ ਹੈ। ਦਹੀਂ ਆਪਾਂ ਵੱਧ ਵੀ ਲੈ ਸਕਦੇ ਹਾਂ ਤੇ ਵੀਹ ਰੁਪਈਆਂ ਦੀ ਦਹੀਂ ਵੀ ਲੈ ਸਕਦੇ ਹਾਂ। ਵੀਹ ਰੁਪਈਆਂ ਦੀ ਦਹੀਂ ਨਾਲ ਵੀ ਵਧੀਆ ਰਾਇਤਾ ਬਣ ਜਾਂਦਾ ਹੈਗਾ। ਚਾਰ ਪੰਜ ਜਣਿਆਂ ਵਾਸਤੇ, ਚਾਰ ਜਣਿਆਂ ਵਾਸਤੇ ਵਧੀਆ ਰਾਇਤਾ ਬਣ ਜਾਂਦਾ ਹੈਗਾ। ਤੇ ਹੁਣ ਆਪਾਂ ਇੱਧਰ ਇੱਕ ਬਰਤਨ ਦੇ ਵਿੱਚ ਪਾਵਾਂਗੇ, ਇਹਨਾਂ ਨੂੰ ਰੱਖ ਲਾਂਗੇ ਆਪਾਂ ਸਾਈਡ ਤੇ। ਦਹੀਂ ਨਾ ਪਰ ਖੱਟੀ ਨਹੀਂ ਹੋਣੀ ਚਾਹੀਦੀ ਵੀ, ਵਧੀਆ ਤਾਜ਼ੀ ਦਹੀਂ ਹੋਣੀ ਚਾਹੀਦੀ ਹੈ। ਇਹ ਡੈਰੀ ਤੇ ਹੁਣੇ ਆਈ ਸੀ ਦਹੀਂ। ਵੈਸੇ ਘਰੇ ਵੀ ਆਪਾਂ ਜਮਾ ਸਕਦੇ, ਜੇ ਆਪਣੇ ਘਰੇ ਖੁੱਲ੍ਹਾ ਦੁੱਧ ਹੋਵੇ ਤਾਂ ਹੁਣ ਆਪਾਂ ਜਮਾ ਸਕਦੇ ਹਾਂ। ਹੁਣ ਤੁਹਾਨੂੰ ਪਤਾ ਹੀ ਹੈ, ਮੁੱਲ ਦੇ ਦੁੱਧ ਨਾਲ ਹਾਂ ਘਰੇ ਕਿੱਥੇ ਦਹੀਂਆਂ ਬਣਦੀਆਂ ਨੇ, ਮੁੱਲ ਹੀ ਲਿਆਉਣੀ ਪੈਂਦੀ ਹੈ। ਹੁਣ ਆਪਾਂ ਇਹ ਦਹੀਂ ਵੀ ਪਾ ਲਈ ਹੈ ਤੇ ਥੋੜ੍ਹਾ ਜਿਹਾ ਆਪਾਂ ਪਾਣੀ ਪਾ ਲਾਂਗੇ। ਰਾਇਤਾ ਨਾ ਜ਼ਿਆਦਾ ਸੰਘਣਾ ਬਣਾਵਾਂਗੇ, ਨਾ ਹੀ ਜ਼ਿਆਦਾ ਆਪਾਂ ਰਾਇਤਾ ਪਤਲਾ ਬਣਾਵਾਂਗੇ। ਹੁਣ ਆਪਾਂ ਥੋੜ੍ਹਾ ਜਿਹਾ ਇਹਨੂੰ ਫੈਂਟ ਲਾਂਗੇ ਦਹੀਂ ਨੂੰ। ਦਹੀਂ ਨੂੰ ਫੈਂਟ ਲਿਆ ਗਾ। ਹੁਣ ਆਪਾਂ ਪਾ ਦਾਂਗੇ ਠੰਡਾ ਆਪਣਾ ਕੱਦੂ ਫਰਾਈ ਕੀਤਾ ਹੋਇਆ। ਬਹੁਤ ਆਸਾਨ ਰੈਸਪੀ ਆ, ਤੁਸੀਂ ਘਰ ਵਿੱਚ ਜ਼ਰੂਰ ਬਣਾ ਕੇ ਦੇਖਿਓ। ਗਰਮੀ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ ਵੀ ਇਹ ਠੰਡਾ ਰਾਇਤਾ ਵਧੀਆ ਲੱਗਦਾ ਗਾ। ਹਫ਼ਤੇ ਵਿੱਚ ਵੀ ਆਪਾਂ ਨੂੰ ਮੈਨੂੰ ਲੱਗਦਾ ਤਿੰਨ ਚਾਰ ਵਾਰ ਤਾਂ ਇਹ ਖਾ ਹੀ ਲੈਣਾ ਚਾਹੀਦਾ ਕੱਦੂ ਦਾ ਰਾਇਤਾ। ਗਰਮੀ ਨਹੀਂ ਲੱਗਦੀ, ਸਰੀਰ ਨੂੰ ਵਧੀਆ ਠੰਡਕ ਪਹੁੰਚਦੀ ਰਹਿੰਦੀ ਹੈ। ਤੇ ਹੁਣ ਆਪਣੇ ਕੋਲ ਇੱਕ ਪਿਆਜ਼ ਹੈ, ਇਹ ਆਪਾਂ ਬਰੀਕ ਕੱਟ ਲਿਆ ਸੀ, ਇਹ ਆਪਾਂ ਪਾ ਦਿੰਦੇ ਹਾਂ। ਤੇ ਹੁਣ ਆਪਾਂ ਪਿਆਜ਼ ਤੇ ਕੱਦੂ ਨੂੰ ਵੀ ਪਾਤਾ ਤੇ ਹੁਣ ਆਪਾਂ ਥੋੜ੍ਹੇ ਜਿਹੇ ਮਸਾਲੇ ਐਡ ਕਰਾਂਗੇ। ਮਸਾਲਿਆਂ ਦੇ ਵਿੱਚ ਪਾਵਾਂਗੇ ਕਾਲਾ ਨਮਕ ਥੋੜ੍ਹਾ ਜਿਹਾ, ਤੇ ਅੱਧਾ ਚਮਚ ਪਾ ਦਾਂਗੇ ਚਾਟ ਮਸਾਲੇ ਦਾ ਤੇ ਥੋੜ੍ਹਾ ਜਿਹਾ ਪਾ ਦਾਂਗੇ ਭੁੰਨਿਆ ਜੀਰਾ ਪਾਊਡਰ ਤੇ ਥੋੜ੍ਹੀ ਜਿਹੀ ਪਾ ਦਾਂਗੇ ਪੀਸੀ ਕਾਲੀ ਮਿਰਚ। ਤੇ ਹੁਣ ਆਪਾਂ ਜਿਹੜਾ ਇਹ ਰੋਜ਼ਾਨਾ ਵਰਤਦੇ ਹਾਂ ਨਾ ਆਪਾਂ ਸਬਜ਼ੀ ਦੇ ਵਿੱਚ ਨਮਕ ਚਿੱਟਾ ਹੈ ਨਾ, ਉਹ ਪਾ ਦਾਂਗੇ ਸਵਾਦ ਅਨੁਸਾਰ। ਜੇ ਕਈ ਵਾਰ ਘੱਟ ਵੱਧ ਲੱਗੇ ਤਾਂ ਆਪਾਂ ਬਾਅਦ 'ਚ ਵੀ ਪਾ ਸਕਦੇ ਹਾਂ। ਫਿਰ ਆਪਾਂ ਇੰਨੇ ਮਸਾਲੇ ਹੁਣ ਪਾ ਤੇ ਹੈਗੇ, ਹੁਣ ਇਹਨਾਂ ਨੂੰ ਆਪਾਂ ਮਿਕਸ ਕਰ ਦਿੰਦੇ ਹਾਂ। ਦੇਖ ਕੇ ਭੁੱਖ ਲੱਗ ਆਊਗੀ ਰੋਟੀ ਨੂੰ, ਇੰਨਾ ਵਧੀਆ ਇਹ ਰਾਇਤਾ ਬਣਦਾ ਹੈਗਾ। ਹਾਂਜੀ, ਤੇ ਬਹੁਤ ਵਧੀਆ ਆਪਾਂ ਇਹ ਰਾਇਤਾ ਬਣਾ ਲਿਆ ਹੈਗਾ ਤੇ ਰਾਇਤਾ ਬਣ ਕੇ ਆਪਣਾ ਰੈਡੀ ਆ। ਬਹੁਤ ਬਹੁਤ ਹੀ ਆਸਾਨ ਰੈਸਪੀ ਹੈਗੀ ਆ ਤੇ ਸੌਖੇ ਤਰੀਕੇ ਨਾਲ ਇਹ ਬਣਾਇਆ ਜਾਂਦਾ। ਠੰਡਾ ਠੰਡਾ ਰਾਇਤਾ ਤੁਸੀਂ ਘਰ ਵਿੱਚ ਜ਼ਰੂਰ ਬਣਾ ਕੇ ਦੇਖਿਓ। ਹੁਣ ਕੱਦੂ ਵੀ ਬਹੁਤ ਆਈ ਜਾਂਦੇ ਹੈਗੇ ਆ ਤੇ ਕੱਦੂਆਂ ਦੇ ਤੁਸੀਂ ਹਫ਼ਤੇ ਵਿੱਚ ਤਿੰਨ ਚਾਰ ਵਾਰ ਇਹ ਰੈਸਪੀ ਬਣਾ ਕੇ ਪੂਰੀ ਫੈਮਿਲੀ ਦੇ ਨਾਲ ਖਾਓ, ਬਹੁਤ ਮਜ਼ਾ ਆਉਂਦਾ ਹੈਗਾ, ਗਰਮੀ ਨਹੀਂ ਲੱਗਦੀ ਸਰੀਰ ਨੂੰ। ਤੇ ਤੁਹਾਨੂੰ ਚੈੱਕ ਕਰਕੇ ਵੀ ਆਪਾਂ ਦੱਸਦੇ ਹਾਂ ਕਿ ਵੀ ਇਹ ਰਾਇਤਾ ਆਪਣਾ ਕਿਸ ਤਰ੍ਹਾਂ ਦਾ ਬਣਿਆ। ਮੇਰਾ ਤਾਂ ਬਹੁਤ ਸਵਾਦ ਬਣਿਆ ਹੈਗਾ, ਤੁਸੀਂ ਘਰ ਵਿੱਚ ਜ਼ਰੂਰ ਬਣਾ ਕੇ ਦੇਖਿਓ। ਹੁਣ ਅਸੀਂ ਤਾਂ ਰਾਇਤਾ ਬਣਾ ਲਿਆ ਤੇ ਖਾਂਦੇ ਹਾਂ ਅਸੀਂ ਰੋਟੀ, ਕਿਉਂਕਿ ਹੁਣ ਮੇਰੀ ਕੁੜੀ ਨੂੰ ਵੀ ਬਹੁਤ ਜ਼ਿਆਦਾ ਭੁੱਖ ਲੱਗੀ ਪਈ ਆ। ਤੇ ਤੁਸੀਂ ਵੀ ਇਹ ਰਾਇਤਾ ਬਣਾ ਕੇ ਤੇ ਤੁਸੀਂ ਪੂਰੀ ਫੈਮਿਲੀ ਦੇ ਨਾਲ ਰੋਟੀ ਖਾਓ। ਵੈਸੇ ਵੀ ਆਪਾਂ ਬਿਨਾਂ ਰੋਟੀ ਤੋਂ ਵੀ ਖਾ ਸਕਦੇ ਹਾਂ, ਰੋਟੀ ਦੇ ਨਾਲ ਵੀ ਖਾ ਸਕਦੇ ਹਾਂ, ਉਹ ਆਪਣੀ ਆਪਣੀ ਮਰਜ਼ੀ ਹੈਗੀ ਆ। ਹਾਂਜੀ, ਅੱਜ ਦਾ ਵਲੋਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਰੈਸਪੀ ਕਿਸ ਤਰ੍ਹਾਂ ਦੀ ਲੱਗੀ ਹੈ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਜੇਕਰ ਸਾਡਾ ਵਲੋਗ ਵਧੀਆ ਲੱਗਦਾ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਸਾਡੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਮਿਲਦੇ ਆਪਾਂ ਕੋਈ next vlog. Thank you, bye.